ਦੇਖੋ, ਜਿੱਥੋਂ ਤੱਕ ਟਿਕਟ ਦਾ ਸਵਾਲ ਹੈ, ਇਹ ਟਿਕਟ ਪਾਰਟੀ ਨੇ ਜਲਦਬਾਜ਼ੀ ਜਾਂ ਗਲਤ ਫੈਸਲਾ ਲਿਆ। ਪਾਰਟੀ ਨੂੰ ਇਹਦੇ ਤੇ ਪੁਨਰ ਵਿਚਾਰ ਕਰਨ ਦੀ ਲੋੜ ਹੈ। ਜਿਹੜਾ ਵਿਅਕਤੀ 3 ਸਾਲ ਹਲਕੇ ਦੇ ਵਿੱਚ ਹੀ ਨਹੀਂ ਵੜਿਆ, ਉਸ ਵਿਅਕਤੀ ਨੂੰ ਟਿਕਟ ਦੇਣਾ ਗਲਤ ਹੈ। ਹੁਣ ਅਸੀਂ ਕੇਜਰੀਵਾਲ ਜੀ ਨੂੰ ਮਿਲਾਂਗੇ ਔਰ ਉਹਨਾਂ ਨੂੰ ਇਹੀ ਅਸੀਂ ਬੇਨਤੀ ਕਰਾਂਗੇ ਵੀ ਵਲੰਟੀਅਰਸ ਨੂੰ ਪੁੱਛ ਕੇ ਟਿਕਟ ਦਿੱਤੀ ਜਾਵੇ ਵੀ ਉਹ ਕਿਸ ਨੂੰ ਚਾਹੁੰਦੇ ਆ। ਜਿਸ ਵਿਅਕਤੀ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ, ਉਹਨੂੰ ਟਿਕਟ ਮਿਲਣੀ ਚਾਹੀਦੀ ਹੈ। ਉਹ ਦੇਖੋ, ਦੋਸ਼ ਤੁਹਾਡੇ ਕੋਲੇ ਸਾਰਿਆਂ ਕੋਲ ਪਤਾ ਹੈ, ਜੱਜਮੈਂਟ ਦੀਆਂ ਕਾਪੀਆਂ ਪਈਆਂ ਨੇ, ਤੁਹਾਨੂੰ ਵੀ ਪਤਾ ਹੈ। ਜੇ ਕੋਈ ਗੱਲ ਸੀ, ਕੋਈ ਅੱਗ ਲੱਗੀ ਸੀ ਤਾਂ ਧੂੰਆਂ ਨਿਕਲਿਆ ਨਹੀਂ, ਅਦਰਵਾਈਜ਼ ਤਾਂ ਕੋਈ ਗੱਲ ਨਹੀਂ ਹੁੰਦੀ ਇਹ।
ਔਰ ਮੈਂ ਸਰਪੰਚ ਬਣਨ ਤੋਂ ਪਹਿਲਾਂ ਇਹਨਾਂ ਨਾਲ ਪਿੰਡ 'ਚ ਵਾਅਦਾ ਕੀਤਾ ਸੀ, ਮੈਂ ਕਿਹਾ ਜਿੱਦੇ ਸਰਪੰਚ ਬਣ ਗਿਆ ਕੁਲਤਾਰ ਸਿੰਘ ਆ ਪਹੀ ਤਾਂ ਛਡਾਊਗਾ ਹੀ ਛਡਾਊਗਾ, ਹੱਡਾ ਰੋੜੀ ਵਾਲੀ। ਮੈਂ ਜਦੋਂ ਹੁਣ ਗੁਰੂ ਸਾਹਿਬ ਨੇ ਇੰਨੀ ਕੁ ਤਾਂ ਤਾਕਤ ਬਖਸ਼ੀ ਹੈ ਵੀ ਆਪਾਂ ਆਪਦੀ ਗੱਲ ਤਾਂ ਵਿਆਹੁਣੀ ਹੈ, ਜਿਹੜੀ ਗੱਲ ਕਰਤੀ ਉਹ ਤਾਂ ਕਰਨੀ ਕਰਨੀ ਹੈ। ਮੈਂ ਉਹ ਪਹੀ ਵਾਲਾ ਜਾਗਾ ਚੱਕ ਲਿਆ, ਉਹ ਉਹਨਾਂ ਨੇ ਫਿਰ ਆਪਦਾ ਜਾਗਾ ਚੱਕ ਲਿਆ ਜੀ। ਕਹਿੰਦੇ ਆ ਜਾ ਇੱਥੇ, ਜਾਂ ਤਾਂ ਰਾਜੀਨਾਮਾ ਕਰ ਲਾ, ਤੇ ਜੇ ਬਾਈ ਜੀ ਰਾਜੀਨਾਮੇ ਕਰਨ ਵਾਲਾ ਹੁੰਦਾ ਫਿਰ ਮੈਂ ਅਰਵਿੰਦ ਕੇਜਰੀਵਾਲ ਦੀ ਟੀਮ 'ਚ ਨਹੀਂ ਆਉਂਦਾ ਸੀ।
ਪੋਲੀਟੀਕਲ ਰੰਜਿਸ਼ ਸੀ।
ਪੋਲੀਟੀਕਲ ਰੰਜਿਸ਼ ਸੀ, ਸੁਖਬੀਰ ਬਾਦਲ ਨੇ ਪਰਚਾ ਕਰਾਇਆ ਸੀ, ਇੱਥੋਂ ਦੇ ਲੋਕਲ ਕਿਸੇ ਨੇ ਨਹੀਂ ਕੀਤਾ।